ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ ਦੋ ਅਧੀਨ ਆਉਂਦੇ ਮੁਹੱਲਾ ਨਾਰਾਇਣ ਨਗਰ ਤੋਂ ਹੈ, ਜਿੱਥੇ ਕਿ ਬੀਤੀ ਰਾਤ ਜਨਮ ਦਿਨ ਦੀ ਪਾਰਟੀ ਤੇ ਜਾਣਾ ਇੱਕ ਪਰਿਵਾਰ ਨੂੰ ਉਸ ਵਕਤ ਮਹਿੰਗਾ ਪੈ ਗਿਆ, ਜਦੋਂ ਪਿੱਛੋਂ ਘਰ 'ਚ ਦਾਖਲ ਹੋਏ ਚੋਰਾਂ ਨੇ ਘਰ ਦਾ ਕੋਨਾ-ਕੋਨਾ ਫਰੋਲ ਮਾਰਿਆ ਤੇ ਘਰ 'ਚ ਪਏ ਸੋਨੇ ਅਤੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਤੇ ਹਜ਼ਾਰਾਂ ਦੀ ਨਕਦੀ ਵੀ ਚੋਰੀ ਕਰਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਸਿਟੀ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੀੜਤ ਰਵੀ ਹੰਸ ਪੁੱਤਰ ਕਮਲ ਕੁਮਾਰ ਹੰਸ ਵਾਸੀ ਮੁਹੱਲਾ ਨਾਰਾਇਣ ਨਗਰ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਪਰਿਵਾਰ ਨਾਲ ਰਿਸ਼ਤੇਦਾਰੀ 'ਚ ਹੀ ਜਨਮ ਦਿਨ ਦੀ ਪਾਰਟੀ ਤੇ ਗਏ ਹੋਏ ਸਨ ਤੇ ਬਾਰਾਂ ਕੁ ਵਜੇ ਦੇ ਲਗਭਗ ਘਰ ਵਾਪਸ ਆ ਗਏ। ਉਹਨਾਂ ਦੱਸਿਆ ਕਿ ਜਦੋਂ ਉਹ ਘਰ ਦਾਖਲ ਹੋਏ ਤਾਂ ਘਰ ਦਾ ਦਰਵਾਜ਼ਾ ਟੁੱਟਿਆ ਹੋਇਆ ਸੀ ਤੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਕਮਰੇ 'ਚ ਪਈ ਅਲਮਾਰੀ ਦੇ ਲਾਕਰ ਵੀ ਸੱਬਲ ਦੀ ਮਦਦ ਨਾਲ ਚੋਰਾਂ ਵੱਲੋਂ ਤੋੜੇ ਹੋਏ ਸਨ ਤੇ ਉਸ ਵਿੱਚ ਪਏ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਤੇਈ ਕੁ ਹਜ਼ਾਰ ਦੀ ਨਕਦੀ ਵੀ ਚੋਰ ਚੋਰੀ ਕਰਕੇ ਲੈ ਗਏ। ਉਹਨਾਂ ਦੱਸਿਆ ਕਿ ਤੁਰੰਤ ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਹੀ ਪੁਲਿਸ ਅਧਿਕਾਰੀ ਪਹੁੰਚ ਗਏ। ਇਸ ਮੌਕੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਭਵਿੱਖ ਵਿੱਚ ਹੋਰ ਵਾਰਦਾਤਾਂ ਨਾ ਵਾਪਰਨ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਮੇਰਾ ਨਾਮ ਰਵੀ ਹੰਸ ਜੀ,
ਇਹ ਕਿਹੜਾ ਮੁਹੱਲਾ ਹੈ?
ਨਾਰਾਇਣ ਨਗਰ।
ਠੀਕ ਹੈ ਰਵੀ ਜੀ, ਕੀ ਘਰ ਦੇ ਵਿੱਚ ਵਾਰਦਾਤ ਹੋਈ?
ਵਾਰਦਾਤ ਅਸੀਂ ਕੱਲ੍ਹ ਪੂਰੀ ਫੈਮਿਲੀ ਅਸੀਂ ਮੇਰੀ ਸਿਸਟਰ ਦੇ ਪੋਤੀ ਦਾ ਬਰਥਡੇ ਸੀਗਾ, ਅਸੀਂ ਟਾਂਡਾ ਰੋਡ 'ਤੇ ਪੈਲਸ ਸੀਗਾ, ਉੱਥੇ ਗਏ ਅਸੀਂ। ਉੱਥੋਂ ਸ- ਤਕਰੀਬਨ ਇੱਥੋਂ ਅਸੀਂ ਸਾਢੇ ਕੁ ਅੱਠ ਵਜੇ ਗਏ ਹੈਗੇ, ਸਾਢੇ ਅੱਠ ਵਜੇ ਗਏ ਹਾਂ ਤਕਰੀਬਨ। ਉੱਥੇ ਸਾਨੂੰ ਟਾਈਮ ਲੱਗ ਗਿਆ, ਕੋਈ ਪੌਣੇ ਕੁ ਬਾਰਾਂ ਵਜੇ ਵਾਪਸ ਆਏ। ਜਦੋਂ ਵਾਪਸ ਆਉਂਦੇ ਦੇਖਿਆ ਤਾਂ ਮੇਨ ਡੋਰ ਸਾਰਾ ਗੇਟ ਗੇਟ ਵਾਲਾ ਜਿਹੜਾ ਉਹ ਪੂਰਾ ਸੀਗਾ ਹੈ ਨਾ, ਲੋਕ ਲੱਗਾ ਹੋਇਆ ਸੀ ਅੰ- ਅੰਦਰੋਂ। ਗੇਟ ਟੱਪ ਕੇ ਮੇਨ ਡੋਰ ਤੋਂ ਉਹਨਾਂ ਨੇ ਸੱਬਲ ਨਾਲ ਤੋੜਿਆ ਹੋਇਆ ਸੀਗਾ। ਉਸ ਤੋਂ ਬਾਅਦ ਅੰਦਰ ਆਏ ਤਾਂ ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ ਸੀ, ਵੀ ਇੱਦਾਂ ਲੱਗ ਰਿਹਾ ਸੀ ਕੋਈ ਵੀ ਹਜੇ ਵੀ ਕੋਈ ਅੰਦਰ ਹੀ ਹੈਗੇ ਹੈਗੇ ਕੋਈ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਵੀ ਉਹ ਅੰਦਰ ਹੈਗੇ ਆ। ਕੁਛ ਰੌਲਾ ਰੂਲਾ ਪਾਇਆ, ਉੱਪਰ ਥੱਲੇ ਸਾਰਾ ਕੁਛ ਦੇਖਿਆ ਤਾਂ ਕੁਛ ਮਿਲੇ ਨਹੀਂ ਕੁਛ ਵੀ ਉੱਥੋਂ। ਇਹ ਆ ਕਿ ਸਮਾਨ ਸਾਰਾ ਖਿਲਰਿਆ ਹੋਇਆ ਸੀ। ਅਸੀਂ ਮੇਨ ਆਉਂਦੇ ਸਾਰ ਹੀ ਪਹਿਲਾਂ ਤਾਂ ਲੋਕਰ ਆਪਣਾ ਦੇਖਿਆ। ਲੋਕਰ ਜਿਹੜਾ ਹੈਗਾ ਸੀ ਉਹ ਬਿਲਕੁਲ ਉਹ ਸੱਬਲ ਨਾਲ ਖਿੱਚਿਆ ਹੋਇਆ ਸੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਸਮਾਨ ਹੈਗਾ ਸੀ, ਕੁਛ ਤਾਂ ਚੀਜ਼ਾਂ ਜਿੱਦਾਂ ਸੋਨੇ ਦੀਆਂ ਸੀ, ਫੰਕਸ਼ਨ 'ਤੇ ਪਾ ਕੇ ਗਏ ਸੀ। ਜਿਹੜਾ ਥੋੜ੍ਹੀਆਂ ਜਿਹੀਆਂ ਚੀਜ਼ਾਂ ਸੀਗੀਆਂ ਸੋਨੇ ਦੀਆਂ ਔਰ ਚਾਂਦੀ ਦੀਆਂ, ਉਹ ਉਹ ਆ ਕੇ ਦੇਖਿਆ ਤਾਂ ਉਹ ਹੈ ਨਹੀਂ ਸੀ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਨੁਕਸਾਨ ਇੱਕ ਤਾਂ ਮੇਰੀ ਬੇਟੀ ਦੇ ਟੋਪਸ ਸੀਗੇ, ਇੱਕ ਉਹ, ਇੱਕ ਮੇਰੀ ਵਾਈਫ ਦੇ ਟੋਪਸ ਸੀਗੇ ਔਰ ਇੱਕ ਮੇਰੇ ਬੇਟੇ ਦੀ ਰਿੰਗ ਹੈਗੀ ਸੀ। ਉਹ ਇਹਨਾਂ ਦੇ ਤਾਇਆ ਜੀ ਨੇ ਬਰਥਡੇ 'ਤੇ ਥੋੜ੍ਹੇ ਦਿਨ ਹੀ ਹੋਏ, ਉਹਨਾਂ ਨੇ ਦਿੱਤੀ ਸੀਗੀ, ਗਿਫਟ ਕੀਤੇ।
ਸੋਨੇ ਦੇ ਗਹਿਣੇ ਸੀਗੇ ਕੋਈ ਗੋਲਡ ਤੇ ਨਕਦੀ ਵਗੈਰਾ ਵੀ ਲੈ ਕੇ ਗਏ?
ਹਾਂਜੀ, ਸੋਨੇ ਦੇ। ਹਾਂਜੀ, ਨਗਦੀ ਤੇਈ ਹਜ਼ਾਰ ਰੁਪਇਆ ਸੀਗਾ।
ਨਕਦੀ ਵਗੈਰਾ ਵੀ ਲੈ ਕੇ ਗਏ ਪੈਸੇ?
ਉਹ ਮੇਰੇ ਫਰੂਟ ਦੀ ਸੇਲ ਹੈਗੀ ਸੀ ਹੈ ਨਾ, ਦੋ ਦਿਨ ਦੀ ਇੱਦਾਂ ਹੀ ਪਏ ਸੀ, ਉੱਦਾਂ ਹੀ ਰੱਖ ਕੇ ਚਲੇ ਗਏ।
ਕਿੰਨਾ ਟੋਟਲ ਨੁਕਸਾਨ ਹੋਇਆ ਗਹਿਣਿਆਂ ਤੇ ਕੈਸ਼ ਦਾ?
ਗਹਿਣੇ ਤਾਂ ਕੁਛ ਚਾਂਦੀ ਦੀਆਂ ਝਾਂਜਰਾਂ ਸੀਗੀਆਂ ਮੇਰੀ ਵਾਈਫ ਦੀਆਂ ਔਰ ਮੇਰੀ ਬੇਟੀ।
ਅੰਦਾਜ਼ਨ ਕਿੰਨਾ, ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ ਲਗਾ ਸਕਦੇ ਕਿ ਸਵਾ ਲੱਖ, ਡੇਢ ਲੱਖ ਦਾ ਨੁਕਸਾਨ ਹੋਇਆ।
ਠੀਕ ਹੈ ਜੀ। ਕੋਈ ਸੀ ਸੀ ਟੀ ਵੀ ਵਗੈਰਾ ਵੀ ਚੈੱਕ ਕੀਤੀ ਆਲੇ ਦੁਆਲੇ ਹੈ ਕੋਈ?
ਇਹ ਹੈ ਕਿ ਨਹੀਂ, ਉੱਦਾਂ ਦੇ ਕੈਮਰੇ ਨਹੀਂ ਸਾਡੇ ਲੱਗੇ ਨਹੀਂ ਹੈਗੇ ਆ। ਜਿ- ਜਿੱਥੇ ਲੱਗੇ ਹੋਏ ਆ ਉਸ ਜਗ੍ਹਾ ਤੋਂ ਉਹ ਨਹੀਂ ਆਏ।
ਠੀਕ ਹੈ। ਕਿਸੇ ਦਾ ਸ਼ੱਕ ਵਗੈਰਾ ਕੋਈ ਤੁਹਾਨੂੰ?
ਨਹੀਂ, ਸ਼ੱਕ ਤਾਂ ਨਹੀਂ ਕਰ ਸਕਦੇ, ਨਾ ਸਾਡੀ ਕਿਸੇ ਨਾਲ ਰੰਜਿਸ਼ ਆ ਜਾਂ ਫਿਰ।
ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਾਨੂੰ ਸਿਟੀ ਲੱਗਦਾ ਜੀ।
ਤੇ ਰਾਤ ਕੰਪਲੀਟ ਕੀਤੀ ਸੀਗੀ ਉੱਥੇ ਤੇ ਆਏ ਸੀ ਮੌਕੇ ਤੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹ ਤਾਂ ਮੌਕੇ 'ਤੇ ਸਾਰੇ ਆਏ, ਉਹਨਾਂ ਨੇ ਕੰਪਲੇਂਟ ਵੀ ਲਿਖੀ ਜਿੱਦਾਂ, ਔਰ ਚੰਗਾ ਵਧੀਆ ਆਫਿਸਰ ਸੀਗੇ ਜਿਹੜੇ ਆਏ ਸੀਗੇ, ਉਹਨਾਂ ਨੇ ਚੰਗਾ ਸਾਰਾ ਕੁਛ ਵਧੀਆ ਦੇਖਿਆ।
ਕੀ ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਕਿ ਦੇਖੋ, ਜਿਹੜਾ ਸਮਾਨ ਸਾਡਾ ਚੱਲ ਤਾਂ ਗਿਆ, ਉਹ ਸਾਨੂੰ ਪਤਾ ਨਹੀਂ ਕੀ ਮਿਲਣਾ ਕਿ ਨਹੀਂ, ਪਰ ਇਹ ਆ ਕਿ ਆਉਂਦੇ ਸਾਰ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ, ਇਹਨੂੰ ਨੱਥ ਪਾਈ ਜਾਵੇ।